ਪਿੰਡ ਲੋਦੀਪੁਰ ਦੇ ਪ੍ਰਦੀਪ ਕੁਮਾਰ ਦੇ ਪੁੱਤਰ ਸਾਹਿਲ ਸ਼ਰਮਾ ਨੇ ਨੀਟ ਦੀ ਪ੍ਰੀਖਿਆ ਪਾਸ ਕਰਕੇ MBBS ਵਿੱਚ ਲਿਆ ਦਾਖਲਾ। ਨਜ਼ਦੀਕੀ ਪਿੰਡ ਲੋਦੀਪੁਰ ਬਰੋਟੂ ਬਾਸ ਦੇ ਪ੍ਰਦੀਪ ਕੁਮਾਰ ਦੇ ਪੁੱਤਰ ਸਾਹਿਲ ਸ਼ਰਮਾ ਨੇ ਨੀਟ ਦੀ ਪ੍ਰੀਖਿਆ ਪਾਸ ਕਰਕੇ ਰਜਿੰਦਰ ਪ੍ਰਸਾਦ ਮੈਡੀਕਲ ਸਰਕਾਰੀ ਕਾਲਜ ਟਾਂਡਾ, ਜ਼ਿਲ੍ਹਾ ਕਾਂਗੜਾ, ਹਿਮਾਚਲ ਪ੍ਰਦੇਸ਼ ਵਿੱਚ ਦਾਖਲਾ ਲੈ ਕੇ ਪਰਿਵਾਰ ਸਮੇਤ ਪਿੰਡ ਲੋਦੀਪੁਰ ਅਤੇ ਇਲਾਕੇ ਦਾ ਨਾਂ ਰੋਸ਼ਨ ਕੀਤਾ। ਸਾਹਿਲ ਸ਼ਰਮਾ ਦੇ ਪਿਤਾ ਸਮਾਜ ਸੇਵੀ ਪ੍ਰਦੀਪ ਕੁਮਾਰ ਪਿੰਡ ਲੋਦੀਪੁਰ ਦੇ ਰਹਿਣ ਵਾਲੇ ਹਨ ਅਤੇ BBMB ਹਸਪਤਾਲ ਨੰਗਲ ਵਿਖੇ LDC ਦੀ ਪੋਸਟ ਤੇ ਸੇਵਾ ਨਿਭਾ ਰਹੇ ਹਨ। ਜ਼ਿਕਰਯੋਗ ਹੈ ਕਿ ਸਾਹਿਲ ਨੇ ਆਪਣੀ ਮੁੱਢਲੀ ਸਿੱਖਿਆ BBMB ਦੇ ਅਧੀਨ ਚੱਲ ਰਹੇ DAV school Ganguwal ਅਤੇ ਬਾਅਦ ਵਿੱਚ 10ਵੀਂ DAV school Nangal ਤੋਂ ਪਾਸ ਕੀਤੀ ਅਤੇ ਆਪਣੀ 12ਵੀਂ ਦੀ ਪੜ੍ਹਾਈ ਸੈਂਟ ਸੋਲਜਰ ਸਕੂਲ ਮੋਹਾਲੀ ਤੋਂ ਮੈਡੀਕਲ ਵਿੱਚ 90% ਅੰਕ ਲੈ ਕੇ ਪਾਸ ਕੀਤੀ। ਉਹਨਾਂ ਨੇ ਆਪਣੇ ਪਹਿਲੇ ਹੀ ਅਟੈਂਪਟ ਦੇ ਵਿੱਚ ਨੀਟ ਦੀ ਪ੍ਰੀਖਿਆ 644 ਅੰਕ ਪ੍ਰਾਪਤ ਕਰਕੇ ਹਿਮਾਚਲ ਪ੍ਰਦੇਸ਼ ਵਿੱਚੋਂ 77ਵਾਂ ਸਥਾਨ ਹਾਸਲ ਕੀਤਾ ਅਤੇ ਹੁਣ MBBS ਕਰਨ ਦੇ ਲਈ ਦਾਖਲਾ ਲਿਆ ਹੈ। ਸਾਹਿਲ ਸ਼ਰਮਾ ਦੀ ਇਸ ਪ੍ਰਾਪਤੀ ਤੇ ਗੁਰਮਿੰਦਰ ਸਿੰਘ ਭੁੱਲਰ, ਡਾਕਟਰ ਆਤਮਾ ਸਿੰਘ, ਸਾਬਕਾ ਸਰਪੰਚ ਹਰਜਾਪ ਸਿੰਘ, ਹਰਦੀਪ ਸਿੰਘ ਬਬਲੀ, ਬਲਵਿੰਦਰ ਸਿੰਘ ਲੋਦੀਪੁਰ, ਜਰਨੈਲ ਸਿੰਘ, ਬਲਮ ਸਿੰਘ, ਜਸਵਿੰਦਰ ਸਿੰਘ, ਚਰਨਜੀਤ ਸਿੰਘ, ਰਾਜਕੁਮਾਰ, ਬਲਦੇਵ ਸਿੰਘ ਆਦਿ ਨੇ ਜਿੱਥੇ ਉਹਨਾਂ ਨੂੰ ਸ਼ੁਭਕਾਮਨਾਵਾਂ ਦਿੱਤੀਆਂ, ਉੱਥੇ ਹੀ ਕਿਹਾ ਕਿ ਇੱਕ ਸਧਾਰਨ ਪਰਿਵਾਰ ਵਿੱਚੋਂ ਨੀਟ ਦੀ ਪ੍ਰੀਖਿਆ ਪਾਸ ਕਰਕੇ MBBS ਕਰਨਾ ਬਹੁਤ ਵੱਡੀ ਪ੍ਰਾਪਤੀ ਹੈ।